ਇਹ ਆ ਜਿਹੜਾ ਨੌਜਵਾਨ ਵੇਖ ਰਹੇ ਹੋ ਨਾ, ਇਹ ਮੁੰਡਾ ਜੋਧਪੁਰ ਪਾਖਰ ਤੋਂ ਹੈ ਤੇ ਆਹ ਰੇਹ ਰੂਹ ਪਵਾਉਣੀ ਹੋਵੇ ਤੇ ਇਹ ਸਕਿੰਟਾਂ 'ਚ ਟਰਾਲੀ ਭਰ ਦਿੰਦਾ ਗਾ। ਝੋਨਾ ਇਕੱਠਾ ਕਰਾਉਣਾ ਹੋਵੇ, ਬਾਜਰੀ ਚਕਾਉਣੀ ਹੋਵੇ, ਮਿੱਟੀ ਚਕਾਉਣੀ ਹੋਵੇ ਤੇ ਐ ਲੈ ਮਿੰਟਾਂ ਦਾ ਕੰਮ ਹੀ ਹੈ ਇਹਦੇ ਕੋਲੇ। ਤੇ ਲਗਭਗ ਇਹ ਨੌਜਵਾਨ ਚਾਰ ਪੰਜ ਸਾਲਾਂ ਤੋਂ ਆਹ ਕੰਮ ਕਰ ਰਿਹਾ ਗਾ ਲਗਾਤਾਰ। ਰੂੜੀ ਦੀ ਰੇਹ ਪਵਾਉਣੀ ਹੋਵੇ ਤੇ ਇਹਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਅੱਧੇ ਟਾਈਮ 'ਚ ਹੀ ਟਰਾਲੀ ਜੇਸੀਬੀ ਵਾਲਾ ਕੰਮ ਹੀ ਹੈਗਾ, ਸਾਰਾ ਕੁਝ ਪ੍ਰੈਸ਼ਰ ਤੇ ਹੈ ਤੇ ਅੱਧੇ ਬੋਲ ਤੇ ਆ ਜਾਊਗਾ। ਜਿਹੜੇ ਵੀ ਕਿਸੇ ਵੀਰ ਨੇ ਰੇਹ ਪਵਾਉਣੀ ਹੈ, ਆਹ ਵੇਖੋ ਕਿੰਨੇ ਕੁ ਟਾਈਮ 'ਚ ਟਰਾਲੀ ਚਲਾਇਆ ਹੈ। ਤੇ ਜੇ ਬਿਲਕੁਲ ਇਹਦਾ ਬਾਗਲ 'ਚੋਂ ਚੱਕੀ ਜਾਂਦਾ ਹੁਣ, ਬਿਲਕੁਲ ਨੇੜੇ ਹੋਵੇ ਟਰਾਲੀ, ਬਹੁਤ ਘੱਟ ਟਾਈਮ 'ਚ ਇਹ ਰੇਹ ਦੀ ਟਰਾਲੀ ਭਰ ਦਿੰਦਾ, ਰੂੜੀ ਦੀ, ਮਿੱਟੀ ਦੀ ਵੀ ਭਰ ਦਿੰਦਾ ਗਾ, ਬਾਜਰੀ ਦੀ ਵੀ ਭਰ ਦਿੰਦਾ, ਬਰੇਤੀ ਦੀ ਵੀ ਭਰ ਦਿੰਦਾ। ਕੋਈ ਵੀ ਕੰਮ ਲੈਣਾ ਹੋਵੇ, ਕੁੱਕੜ ਜੋਧਪੁਰ ਵਾਲਾ ਵੱਜਦਾ ਇਹ, ਕੁੱਕੜ ਜੋਧਪੁਰ ਪਾਖਰ ਵਾਲਾ। ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਦਾ ਆਪਾਂ ਨੰਬਰ ਸਕਰੀਨ ਤੇ ਚਲਾ ਦਿਆਂਗੇ ਤੇ ਨੰਬਰ ਆਪਾਂ ਨੌਜਵਾਨ ਨੂੰ ਪੁੱਛ ਕੇ ਵੀ ਬੋਲ ਦਿੰਨੇ ਵੀਡੀਓ ਦੇ ਵਿੱਚ। ਮਿੱਟੀ ਦੀਆਂ ਟਰਾਲੀਆਂ ਬਹੁਤ ਛੇਤੀ ਭਰਦਾ ਗਾ, ਸਾਰਾ ਕੁਝ ਪ੍ਰੈਸ਼ਰ ਤੇ ਹੈ। ਆਹ ਵੇਖੋ ਨੌਜਵਾਨ। ਹਾਂਜੀ, ਕਿਵੇਂ ਹੋ? ਤੁਹਾਡਾ ਨੰਬਰ ਕੀ ਹੈ ਜੀ? ਨੰਬਰ ਦੱਸੋ ਪਹਿਲਾਂ ਤਾਂ ਆਪਣੇ।
ਆਪਣਾ ਹੈਗਾ ਜੀ nine four seven eight six three five zero three six, ਚੁਰਾਨਵੇਂ ਸੱਤ ਸੌ ਛਿਆਸੀ ਪੈਂਤੀ ਜ਼ੀਰੋ ਛੱਤੀ।
ਠੀਕ ਹੈ। ਤੇ ਤੁਹਾਡੇ ਨਾਲ ਕੋਈ ਵੀ ਕੰਮ ਕਰਾਉਣਾ ਹੋਵੇ, ਬਾਜਰੀ ਚਕਾਉਣੀ, ਰੇਹ ਪਵਾਉਣੀ, ਮਿੱਟੀ ਪਵਾਉਣੀ, ਪਵਾ ਸਕਦੇ ਆ?
ਹਾਂਜੀ ਹਾਂਜੀ, ਦਸ ਦਸ ਕਿਲੋਮੀਟਰ ਤੇ ਜਾ ਸਕਦੇ ਹਾਂ।
ਦਸ ਕਿਲੋਮੀਟਰ ਤਾਈਂ ਬਾਈ ਦੀ ਪਹੁੰਚ ਹੈ, ਦਸ ਕਿਲੋਮੀਟਰ ਦੇ ਵਿੱਚ ਵਿੱਚ ਜੋਧਪੁਰ ਪਾਖਰ ਤੋਂ।
ਜੇ ਐਕਸਟਰਾ ਜੇ ਇਹ ਤੋਂ ਬਾਅਦ ਐਕਸਟਰਾ ਉਹ ਖਰਚਾ ਲੱਗ ਸਕਦਾ।
ਹਾਂ, ਜੇ ਐਕਸਟਰਾ ਟਾਈਮ ਲਵਾਉਣਾ ਉਹਦਾ ਐਕਸਟਰਾ ਗੱਲਬਾਤ ਕਰ ਸਕਦੇ ਨੇ। ਤੇ ਬਾਈ ਕੁੱਕੜ ਜੋਧਪੁਰ ਵਾਲਾ ਬਾਈ ਦਾ ਇਹ, ਤੇ ਬਾਈ ਦਾ ਚੈਨਲ ਵੀ ਇਹ Jatt Record ਛੱਤੀ ਸੌ, ਤੇ ਬਾਈ ਦਾ ਫੇਸਬੁੱਕ ਚੈਨਲ ਵੀ ਚੱਲਦਾ। ਧੰਨਵਾਦ ਜੀ।